ਜਿਨ੍ਹਾਂ ਦੇ ਲੀਵਰ ਵਿੱਚ ਪ੍ਰੋਬਲਮ ਆ, ਲੀਵਰ ਸਹੀ ਤਰ੍ਹਾਂ ਕੰਮ ਨਹੀਂ ਕਰਦਾ, ਲੀਵਰ ਫੈਟੀ ਆ, ਪੀਲੀਆ ਹੋ ਗਿਆ ਵਾ, ਚਾਹੇ ਪੇਟ 'ਚ ਗਰਮੀ ਆ, ਸੋਰਾਇਸਿਸ ਆ, ਵਾਲ ਝੜਦੇ ਆ, ਉਹਨਾਂ ਵਾਸਤੇ ਲੈ ਕੇ ਆਏ ਇੱਕ ਰਾਮਬਾਣ ਇਲਾਜ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ। ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਆਪਣੀ ਸ਼ਾਪ ਹੈ, ਆਪਣਾ ਕਲੀਨਿਕ ਹੈ। ਇਹਨਾਂ ਦੇ ਲੀਵਰ ਵਿੱਚ ਸਮੱਸਿਆ ਆ ਰਹੀ ਹੈ, ਕਾਫੀ ਲੰਮੇ ਸਮੇਂ ਤੋਂ ਸ਼ਰਾਬ ਦਾ ਸੇਵਨ ਕਰਦੇ ਨੇ, ਚਾਹੇ ਉਹ ਨਸ਼ਾ ਖਾ ਰਹੇ ਜੇ, ਚਾਹੇ ਫਾਸਟ ਫੂਡ ਖਾ ਰਹੇ ਨੇ, ਜਿਹਦੇ ਕਾਰਨ ਲੀਵਰ ਵਿੱਚ ਸਮੱਸਿਆ ਆ ਗਈ ਹੈ, ਲੀਵਰ ਫੈਟੀ ਹੋ ਚੁੱਕਿਆ ਹੈ, ਕੋਈ ਵੀ ਚੀਜ਼ ਖਾਂਦੇ ਜੇ ਹਜਮ ਨਹੀਂ ਹੁੰਦੀ, ਜਾਂ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਆ, ਤਾਂ ਇਹ ਇੱਕ ਸ਼ਰਬਤ ਤਿਆਰ ਕੀਤਾ ਅਸੀਂ, ਜਿਹਦੇ ਵਿੱਚ ਅਸੀਂ 20 ਤਰ੍ਹਾਂ ਜੜੀ ਬੂਟੀਆਂ ਪਾ ਕੇ ਇਹਨੂੰ ਤਿਆਰ ਕੀਤਾ ਹੈ, ਜਿਹਦਾ ਇਸਤੇਮਾਲ ਕਰਨ ਨਾਲ 15 ਦਿਨਾਂ ਵਿੱਚ ਤੁਹਾਡਾ ਲੀਵਰ ਜੋ ਫੈਟੀ ਹੈ, ਚਾਹੇ ਕੋਈ ਚੀਜ਼ ਹਜਮ ਨਹੀਂ ਹੁੰਦੀ, ਖੱਟੇ ਡਕਾਰ ਆਉਂਦੇ ਨੇ, ਪਸ ਡਕਾਰ ਆਉਂਦੇ ਨੇ, ਉਹਨੂੰ ਇਹ ਬਿਲਕੁਲ ਠੀਕ ਕਰ ਦੇਗਾ। ਇਹਨੂੰ ਮੰਗਾਉਣ ਵਾਸਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਜੇ, ਤੁਹਾਡੇ ਘਰੇ ਬੈਠੇ ਭੇਜ ਸਕਦੇ ਹਾਂ। ਜੇ ਸਾਨੂੰ ਮਿਲਣਾ ਹੋਵੇ, ਤਰਨਤਾਰਨ ਜ਼ਿਲ੍ਹਾ, ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਦੀ ਇੱਧਰ ਨੂੰ ਲਿਜਾ ਸਕਦੇ ਜੇ। ਇਹ ਬਹੁਤ ਵਧੀਆ ਕੰਮ ਕਰਦਾ ਲੀਵਰ ਉੱਤੇ। ਇਹਨੂੰ ਇੱਕ ਵਾਰੀ ਮੰਗਾ ਕੇ ਵੇਖੋ, 15 ਦਿਨਾਂ ਵਿੱਚ ਇਹਨੂੰ ਰਿਜ਼ਲਟ ਮਿਲੇਗਾ ਤੁਹਾਨੂੰ, 15 ਦਿਨਾਂ ਵਿੱਚ ਬਿਲਕੁਲ ਇਹ ਠੀਕ ਕਰ ਦੇਗਾ। ਸਤਿ ਸ਼੍ਰੀ ਅਕਾਲ ਦੋਸਤੋ।